ਤੋ ਵੀਜ਼ਾ ਆਉਣ ਤੋਂ ਬਾਅਦ ਬਹੁਤ ਸਾਰੀ ਇਦਾਂ ਦੀ ਚੀਜ਼ਾਂ ਹੁੰਦੀਆਂ ਜਿਹਦੀਆਂ ਸਾਨੂੰ ਤਿਆਰੀਆਂ ਕਰਨੀਆਂ ਪੈਂਦੀਆਂ ਹੈ। ਅਸੀਂ ਨਾਲ ਕੀ ਕੀ ਲੈ ਕੇ ਜਾਣਾ ਹੈ? ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੈ ਕਿ ਯੂਰਪ ਦੇ ਵਿੱਚ ਜਿਹੜਾ ਖਾਣੇ ਪੀਣੇ ਦਾ ਸਮਾਨ ਹੈ, ਬਹੁਤ ਮਹਿੰਗਾ ਹੈ। ਸ਼ੁਰੂ 'ਚ ਤੁਸੀਂ ਕੀ ਕਰਨਾ ਹੈ? ਕੁਝ ਗਰਮ ਕੱਪੜੇ ਲੈ ਕੇ ਆਣੇ ਹੈ, ਕੁਝ ਗਰਮੀ ਦੇ ਕੱਪੜੇ ਵੀ ਲੈ ਕੇ ਆਣੇ ਹੈ। ਉਸ ਤੋਂ ਇਲਾਵਾ ਕੁਝ ਭਾਂਡੇ, ਜਿੱਦਾਂ ਕਿ ਕੁੱਕਰ ਹੋ ਗਿਆ ਜਾਂ ਕੋਈ ਥਰਮਸ ਵਾਲੀ ਬੋਤਲ ਹੋ ਗਈ, ਮਸਾਲੇ ਤੁਸੀਂ ਲੈ ਕੇ ਆਣੇ ਆ, ਕੁਝ ਦਾਲਾਂ ਜੇ ਲਿਆ ਸਕਦੇ ਆ। ਜਿੰਨਾ ਤੁਹਾਡਾ ਫਲਾਈਟ 'ਚ weight ਹੈ, ਉਸ ਹਿਸਾਬ ਨਾਲ ਜਿੰਨਾ ਤੁਸੀਂ ਖਾਣ ਪੀਣ ਦਾ ਸਮਾਨ ਨਾਲ ਲਿਆ ਸਕਦੇ ਹੋ ਕੱਪੜਿਆਂ ਦੇ ਨਾਲ ਨਾਲ, ਉਹ ਤੁਹਾਨੂੰ ਲਿਆਉਣਾ ਚਾਹੀਦਾ ਹੈ। ਕਿਉਂਕਿ ਇੱਥੇ ਜਦੋਂ ਆਪਾਂ ਆਉਂਦੇ ਆ, ਉਰੇ ਆ ਕੇ ਵੀ ਸਾਨੂੰ 1-1.5 ਮਹੀਨਾ ਵਿਹਲਾ ਬਹਿਣਾ ਪੈਂਦਾ ਹੈ, ਸਾਡਾ ਖਰਚਾ ਹੁੰਦਾ ਹੈ ਔਰ ਉਰੇ ਚੀਜ਼ਾਂ ਮਹਿੰਗੀਆਂ ਵੀ ਆ। ਜੇ ਤੁਸੀਂ ਇੰਡੀਆ ਤੋਂ ਕੁਝ ਖਾਣ ਪੀਣ ਦੀ ਦਾਲਾਂ ਔਰ ਭਾਂਡੇ ਲੈ ਕੇ ਆਉਂਗੇ ਤਾਂ ਇੱਥੇ ਜਿਹੜਾ ਤੁਹਾਡਾ ਖਰਚਾ ਹੈ ਉਹ ਘੱਟ ਹੋਵੇਗਾ, ਕਿਉਂਕਿ ਇੱਥੇ ਭਾਂਡੇ ਤਾਂ ਖਾਣ ਪੀਣ ਦੀ ਚੀਜ਼ਾਂ ਬਹੁਤ ਮਹਿੰਗੀਆਂ ਆ। ਦੋਸਤੋ, ਉਸ ਤੋਂ ਬਾਅਦ ਜਦੋਂ ਕੰਮ ਚਾਲੂ ਹੋ ਜਾਂਦਾ, ਸੈਲਰੀ ਆਣੀ ਚੱਲ ਜਾਂਦੀ ਹੈ, ਫਿਰ ਸਭ ਕੁਝ ਸਮੂਥ ਹੋ ਜਾਂਦਾ ਹੈ। ਕਿਉਂਕਿ ਜਦ ਵੀ ਆਪਾਂ ਉਰੇ ਆਉਂਦੇ ਆ, 1-1.5 ਮਹੀਨੇ ਸਾਡੀ ਕਲਾਸਿਸ ਵਗੈਰਾ ਲੱਗਦੀ ਹੈ, ਸਾਨੂੰ ਬਹੁਤ ਚੀਜ਼ਾਂ ਸਿਖਾਈਆਂ ਜਾਂਦੀਆਂ ਔਰ ਟਰੱਕ ਡਰਾਈਵਰ ਨੂੰ ਖਾਸ ਕਰ ਬਹੁਤ ਸਾਰੀ ਇਦਾਂ ਦੇ ਡਾਕੂਮੈਂਟ ਹੈ ਜੋ ਪ੍ਰੀਪੇਅਰ ਕਰਨੇ ਪੈਂਦੇ, ਜਿਹਨਾਂ ਦੇ ਉੱਤੇ ਡਰਾਈਵਰ ਦਾ ਪੈਸਾ ਵੀ ਲੱਗਦਾ ਹੈ। ਕੰਪਨੀ ਤਾਂ ਆਨਲਾਈਨ ਅਪਾਇੰਟਮੈਂਟ ਲੈ ਕੇ ਦਿੰਦੀ ਹੀ ਹੈ, ਨਾਲ ਹੀ ਨਾਲ ਸਾਨੂੰ ਵੀ ਆਪਣੇ ਐਫਰਟ ਕਰਨੇ ਪੈਂਦੇ ਆ ਔਰ ਸਾਡਾ ਵੀ ਬਹੁਤ ਸਾਰਾ ਪੈਸਾ ਲੱਗਦਾ ਹੈ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ, ਆਪਣੇ ਨਾਲ 1000 ਤੋਂ 1500 ਯੂਰੋ ਹਮੇਸ਼ਾ ਕੈਸ਼ ਲੈ ਕੇ ਆਣਾ ਹੀ ਆਣਾ ਹੈ ਨਾਲ।